ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੀਤਕਾਰ ਲੱਖੀ ਬਰਾੜ ਗਾਜੀਆਣਾ। ਦੋਸਤੋ, ਤੁਹਾਨੂੰ ਪਤਾ ਹੈ ਵੀ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹਰੇਕ ਪਾਰਟੀ ਨੇ ਆਪੋ ਆਪਣੇ ਉਮੀਦਵਾਰ ਦਿੱਤੇ ਹੋਏ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਕਦੇ ਵੀ ਕਿਸੇ ਪਾਰਟੀ ਮਗਰ ਨਾ ਜਾਓ। ਮੈਂ ਖੁਦ ਕਦੇ ਵੀ ਕਿਸੇ ਪੱਕੇ ਤੌਰ 'ਤੇ ਕਿਸੇ ਪਾਰਟੀ ਦੀ ਸਪੋਰਟ ਨਾ ਕੀਤੀ ਹੈ, ਨਾ ਕਰਨੀ ਹੈ। ਮੈਂ ਕਹਿੰਦਾ ਹੁੰਦਾ ਵੀ ਬੰਦਾ ਵੇਖ ਕੇ, ਬੰਦੇ ਦੇ ਕੰਮ ਵੇਖ ਕੇ, ਬੰਦੇ ਦੀ ਸੋਚ ਵੇਖ ਕੇ ਉਹਦੀ ਸਪੋਰਟ ਕਰੋ। ਨੰਬਰ ਇੱਕ 'ਤੇ ਸਾਡਾ ਹਲਕਾ ਫਰੀਦਕੋਟ, ਸਾਡੇ ਹਲਕੇ ਤੋਂ ਬੀਬੀ ਅਮਰਜੀਤ ਕੌਰ ਸਾਹੋਕੇ ਚੋਣ ਲੜ ਰਹੇ ਆ। ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਆ। ਮੈਂ ਨਹੀਂ ਕਹਿੰਦਾ ਕਾਂਗਰਸ ਚੰਗੀ ਹੈ, ਮੈਂ ਨਹੀਂ ਕਹਿੰਦਾ ਕਾਂਗਰਸ ਮਾੜੀ ਹੈ। ਉਹ ਜਿਹਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਮਾੜੀ ਲੱਗਦੀ ਹੈ, ਠੀਕ ਹੈ, ਪਰ ਮੈਂ ਸਪੋਰਟ ਕਰਦਾ ਸਾਹੋਕੇ ਪਰਿਵਾਰ ਦੀ। ਉਹਦਾ ਕਾਰਨ ਹੈ ਕਿ ਵੱਡੇ ਵੀਰ ਭੁਪਿੰਦਰ ਸਿੰਘ ਜੀ ਸਾਹੋਕੇ ਜੋ ਦਿਨ ਰਾਤ ਲੋਕਾਂ ਦੇ ਨਾਲ ਖੜ੍ਹਦੇ ਆਏ ਆ, ਹਰ ਦੁੱਖ ਸੁੱਖ ਦੇ ਵਿੱਚ ਹਰੇਕ ਦੇ ਨਾਲ ਤੁਰਦੇ ਆ। ਇੰਨੀ ਮਿਹਨਤ ਮੈਂ ਨਹੀਂ ਦੇਖਿਆ ਕਿਸੇ ਲੀਡਰ ਨੇ ਕੀਤੀ ਹੋਊਗੀ। ਨਿਰਸਵਾਰਥ, ਜਦੋਂ ਕੋਈ ਉਹਨਾਂ ਨੂੰ ਉਹਨਾਂ ਕੋਲੇ ਕੋਈ ਵੱਡਾ ਅਹੁਦਾ ਨਹੀਂ ਸੀ, ਦਿਨ ਰਾਤ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਆ ਉਹ। ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਆ, ਪਰ ਮੈਂ ਪਾਰਟੀ ਵੀ ਨਹੀਂ, ਮੈਂ ਬੰਦੇ ਨੂੰ। ਸਰਦਾਰ ਭੁਪਿੰਦਰ ਸਿੰਘ ਸਾਹੋਕੇ ਇੱਕ ਬਹੁਤ ਹੀ ਇਮਾਨਦਾਰ ਅਤੇ ਮਿਲਣਸਾਰ ਇਨਸਾਨ ਹੈ। ਜਿਹੜਾ ਵੀ ਬੰਦਾ ਉਹਨਾਂ ਕੋਲੇ ਗਿਆ, ਉਹਨਾਂ ਨੇ ਕਦੇ ਉਹਨੂੰ ਪਾਰਟੀ ਨਹੀਂ ਪੁੱਛੀ ਵੀ ਤੂੰ ਕਿਹੜੀ ਪਾਰਟੀ ਦਾ। ਹਰ ਇੱਕ ਦੀ ਜੋ ਮੈਂ ਮਦਦ ਕਰ ਸਕਦੇ ਸੀ, ਜਿੰਨੀ ਕਰ ਸਕਦੇ ਸੀ, ਉਹਨਾਂ ਨੇ ਮਦਦ ਕੀਤੀ ਹੈ ਅਤੇ ਕਦੇ ਵੀ ਉਹਨਾਂ ਨੇ ਕਿਸੇ ਵੀ ਬੰਦੇ ਨੂੰ ਆਏ ਨੂੰ ਮੋੜਿਆ ਨਹੀਂ। ਹਾਂ ਵੀ ਜਿੰਨਾ ਵੀ ਜੋ ਵੀ ਕਰ ਸਕਦੇ ਸੀ, ਜਿੰਨੀ ਉਹਨਾਂ ਕੋਲੇ ਪਾਵਰ ਸੀ, ਉਹਨਾਂ ਨੇ ਹਰੇਕ ਦੀ ਮਦਦ ਕੀਤੀ ਹੈ। ਮੈਂ ਕਦੇ ਵੀ ਕਿਸੇ ਪਾਰਟੀ ਦੀ ਸਪੋਰਟ ਨਹੀਂ ਕੀਤੀ, ਮੈਂ ਸਿਰਫ ਇਨਸਾਨ ਦੀ ਸਪੋਰਟ ਕਰਦਾ। ਸਰਦਾਰ ਭੁਪਿੰਦਰ ਸਿੰਘ ਸਾਹੋਕੇ ਦੀ ਸੋਚ, ਭੈਣ ਅਮਰਜੀਤ ਕੌਰ ਸਾਹੋਕੇ ਦੀ ਸੋਚ, ਉਹਨਾਂ ਦਾ ਲੋਕਾਂ ਦੇ ਪ੍ਰਤੀ ਪਿਆਰ, ਲੋਕਾਂ ਦੇ ਨਾਲ ਵਿਚਰਨਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾਣਾ, ਇਹ ਚੀਜ਼ ਦੇਖ ਕੇ ਮੈਂ ਉਹਨਾਂ ਦੀ ਸਪੋਰਟ ਕਰਦਾ। ਦੂਜਾ ਨੰਬਰ ਵੱਡੇ ਵੀਰ ਸਰਦਾਰ ਹਰੀ ਸਿੰਘ ਖਾਈ, ਮੇਰਾ ਉਹਨਾਂ ਦੇ ਨਾਲ ਪੱਚੀ ਸਾਲ ਤੋਂ ਪਿਆਰ ਹੈ। ਜਦੋਂ ਵੀ ਉਹਨਾਂ ਨੂੰ ਕਦੇ ਫੋਨ ਕੀਤਾ, ਬਾਈ ਮੈਨੂੰ ਆਹ ਪ੍ਰੋਬਲਮ ਹੈ, ਉਹ ਮੇਰੇ ਨਾਲ ਖੜ੍ਹੇ ਆ।
ਬੜੇ ਵਕਤ ਆਏ ਆ ਜਦੋਂ ਬਾਈ ਨੇ ਮੇਰਾ ਡਟ ਕੇ ਸਾਥ ਦਿੱਤਾ ਅਤੇ ਮੈਂ ਕਦੇ ਪਾਰਟੀ ਵੇਖ ਕੇ ਨਹੀਂ, ਮੈਂ ਇਨਸਾਨ ਦੇਖ ਕੇ ਉਹਨਾਂ ਦੀ ਸਪੋਰਟ ਕਰਦਾ। ਬਾਈ ਹਰੀ ਸਿੰਘ ਖਾਈ ਜੀ, ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਭੈਣ ਅਮਰਜੀਤ ਕੌਰ ਸਾਹੋਕੇ, ਮੈਂ ਇਹਨਾਂ ਦੀ ਸੋਚ ਵੇਖ ਕੇ, ਇਹਨਾਂ ਦੇ ਵਿਚਾਰ ਵੇਖ ਕੇ ਮੈਂ ਇਹਨਾਂ ਦੀ ਸਪੋਰਟ ਕਰਦਾ। ਤੁਸੀਂ ਵੀ ਦੋਸਤੋ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚਿਓ ਵੀ ਕਿਹੜਾ ਬੰਦਾ ਸਾਡੇ ਲਈ ਖੜ੍ਹਾ ਹੈ, ਕਿਹਨੇ ਸਾਡੇ ਦੁੱਖ ਸੁੱਖ ਦੇ ਵਿੱਚ ਆ ਕੇ ਸਾਡਾ ਹਾਲ ਚਾਲ ਪੁੱਛਿਆ ਸੀ ਅਤੇ ਕਿਹੜੇ ਬੰਦੇ ਨੂੰ ਆਪਾਂ ਮਿਲ ਸਕਦੇ ਹਾਂ। ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਭੈਣ ਅਮਰਜੀਤ ਕੌਰ ਸਾਹੋਕੇ, ਸਰਦਾਰ ਹਰੀ ਸਿੰਘ ਖਾਈ, ਇਹ ਸਾਡੇ ਇਲਾਕੇ ਦੇ ਹੈ। ਇਹਨਾਂ ਨੂੰ ਰਾਤ ਨੂੰ ਬਾਰਾਂ ਵਜੇ ਵੀ ਜਾ ਕੇ ਆਪਾਂ ਉਠਾ ਲਈਏ ਨਾ, ਆਪਣੇ ਨਾਲ ਤੁਰਨਗੇ, ਮੇਰੀ ਗਰੰਟੀ। ਬਸ ਇੱਕੋ ਹੀ ਮੇਰੀ ਅਪੀਲ ਹੈ ਤੁਹਾਨੂੰ ਬਈ ਲਕੀਰ ਦੇ ਫਕੀਰ ਨਾ ਬਣੋ ਬਈ ਹਾਂ ਸਾਡੇ ਬਾਪੂ ਨੇ ਆਹ ਪਾਰਟੀ ਨੂੰ ਵੋਟ ਪਾਈ ਸੀ ਅਤੇ ਮੈਂ ਵੀ ਉਹ ਪਾਰਟੀ ਨੂੰ ਵੋਟ ਪਾਉਣੀ ਹੈ, ਫਲਾਨੀ ਪਾਰਟੀ ਦੇ ਨਾਲ ਆਪਾਂ ਜੁੜੇ ਹਾਂ ਅਤੇ ਆਪਾਂ ਫਲਾਨੀ ਪਾਰਟੀ ਨੂੰ ਵੋਟ ਪਾਉਣੀ ਹੈ। ਨਹੀਂ, ਬੰਦਾ ਵੇਖੋ, ਬੰਦੇ ਦੀ ਸੋਚ ਵੇਖੋ ਅਤੇ ਇਹ ਵੇਖੋ ਵੀ ਇਹ ਬੰਦੇ ਤੀਕਰ ਸਾਡੀ ਪਹੁੰਚ ਹੈਗੀ ਹੈ, ਇਹਨੂੰ ਅਸੀਂ ਮਿਲ ਸਕਦੇ ਹਾਂ, ਇਹ ਬੰਦਾ ਸਾਡੇ ਇਲਾਕੇ ਦਾ, ਉਸ ਬੰਦੇ ਦੀ ਸਪੋਰਟ ਕਰੋ, ਉਸ ਬੰਦੇ ਨੂੰ ਵੋਟ ਪਾਓ। ਹੁਣ ਕਈ ਕੈਂਡੀਡੇਟ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਜੇ ਜੇ ਉਹਨਾਂ ਨੂੰ ਆਪਾਂ ਨੂੰ ਕਦੇ ਲੋੜ ਪੈ ਗਈ, ਪਹਿਲੀ ਗੱਲ ਤਾਂ ਆਪਾਂ ਨੂੰ ਉਹਨਾਂ ਦਾ ਨੰਬਰ ਹੀ ਨਹੀਂ ਮਿਲਣਾ। ਜੇ ਨੰਬਰ ਮਿਲ ਗਿਆ, ਉਹਨਾਂ ਨੇ ਆਪਣਾ ਫੋਨ ਨਹੀਂ ਚੱਕਣਾ, ਇਹ ਮੇਰੀ ਗਰੰਟੀ ਹੈ। ਠੀਕ ਹੈ, ਨਾ ਉਹਨਾਂ ਤੀਕਰ ਆਪਣੀ ਪਹੁੰਚ ਹੈ, ਨਾ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਰਹਿਣਾ ਆ ਕੇ। ਅਤੇ ਪਰ ਮੈਂ ਗਰੰਟੀ ਦਿੰਦਾ, ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਭੈਣ ਅਮਰਜੀਤ ਕੌਰ ਸਾਹੋਕੇ, ਬਾਈ ਹਰੀ ਸਿੰਘ ਖਾਈ, ਇਹ ਬੰਦੇ ਜਦੋਂ ਮਰਜ਼ੀ ਇਹਨਾਂ ਨੂੰ ਰਾਤ ਨੂੰ ਬਾਰਾਂ ਵਜੇ ਕਾਲ ਕਰ ਲਓ, ਤੁਹਾਡਾ ਪਹਿਲੇ ਦੇ ਰਿੰਗ 'ਤੇ ਫੋਨ ਚੱਕਣਗੇ। ਜਦੋਂ ਮਰਜ਼ੀ ਆਪਾਂ ਇਹਨਾਂ ਨੂੰ ਜਾ ਕੇ ਮਿਲ ਸਕਦੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਆ। ਅਤੇ ਬਾਕੀ ਇੰਨੇ ਸਾਲਾਂ ਤੋਂ ਇਹ ਆਪਣੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਆਏ ਆ। ਅਤੇ ਸੋ ਦੋਸਤੋ ਇਹੀ ਕਹਿਣਾ ਸੀ ਬਈ ਲਕੀਰ ਦੇ ਫਕੀਰ ਨਾ ਬਣਿਓ, ਪਾਰਟੀ ਨਾ ਵੇਖਿਓ, ਸਿਰਫ ਅਤੇ ਸਿਰਫ ਬੰਦਾ, ਬੰਦੇ ਦੀ ਸੋਚ, ਉਹਦੇ ਵਿਚਾਰ ਅਤੇ ਇਹ ਵੇਖ ਕੇ ਵੋਟ ਪਾਇਓ ਕਿ ਇਹਨੂੰ ਆਪਾਂ ਮਿਲ ਸਕਦੇ ਹਾਂ। ਜੇ ਸਾਨੂੰ ਕਿਤੇ ਰਾਤ ਨੂੰ ਪ੍ਰੋਬਲਮ ਪੈ ਗਈ, ਇਹ ਸਾਡਾ ਫੋਨ ਚੱਕ ਲੂ, ਕੀ ਇਹਦੇ ਤੀਕਰ ਸਾਡੀ ਪਹੁੰਚ ਹੋ ਸਕਦੀ ਹੈ। ਅਤੇ ਤੁਹਾਨੂੰ ਪਤਾ ਹੀ ਹੈ ਬਾਈ ਭੁਪਿੰਦਰ ਸਿੰਘ ਸਾਹੋਕੇ, ਭੈਣ ਅਮਰਜੀਤ ਕੌਰ ਸਾਹੋਕੇ, ਬਾਈ ਹਰੀ ਸਿੰਘ ਖਾਈ, ਜਿਨ੍ਹਾਂ ਦੀ ਮੈਂ ਗਰੰਟੀ ਲੈਂਦਾ ਵੀ ਇਹਨਾਂ ਨੂੰ ਰਾਤ ਨੂੰ ਬਾਰਾਂ ਵਜੇ ਵੀ ਕਾਲ ਕਰੋਗੇ ਨਾ, ਤੁਹਾਡਾ ਫੋਨ ਚੱਕਣਗੇ। ਜਦੋਂ ਵੀ ਤੁਸੀਂ ਕਹੋਗੇ ਤੁਹਾਡੇ ਨਾਲ ਤੁਰਨਗੇ ਆਉਣ ਵਾਲੀ ਇੱਕ ਤਰੀਕ ਨੂੰ। ਅਤੇ ਸੋ ਦੋਸਤੋ ਬੰਦਾ ਵੇਖ ਕੇ, ਬੰਦੇ ਦੇ ਵਿਚਾਰ ਵੇਖ ਕੇ, ਉਹਦੀ ਸੋਚ ਵੇਖ ਕੇ ਵੋਟ ਪਾਇਓ। ਬਸ ਇਹੀ ਤੁਹਾਨੂੰ ਅਪੀਲ ਕਰਨੀ ਸੀ। ਆਪਣੇ ਫਰੀਦਕੋਟ ਲੋਕ ਸਭਾ ਹਲਕੇ ਤੋਂ ਭੈਣ ਅਮਰਜੀਤ ਕੌਰ ਸਾਹੋਕੇ ਚੋਣ ਲੜ ਰਹੇ ਆ, ਇੱਕ ਵਾਰ ਉਹਨਾਂ ਦੀ ਸਪੋਰਟ ਜ਼ਰੂਰ ਕਰਿਓ। ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ, ਵੀ ਰਾਤ ਨੂੰ ਬਾਰਾਂ ਵਜੇ ਵੀ ਤੁਸੀਂ ਕਾਲ ਕਰੋਗੇ ਨਾ, ਉਹ ਤੁਹਾਡੇ ਨਾਲ ਖੜ੍ਹਨਗੇ, ਤੁਹਾਡੇ ਨਾਲ ਤੁਰਨਗੇ, ਤੁਹਾਡਾ ਕੰਮ ਕਰਨਗੇ, ਤੁਹਾਡੇ ਦੁੱਖ ਸੁੱਖ ਦੇ ਵਿੱਚ ਆਉਣਗੇ। ਅਤੇ ਸੋ ਦੋਸਤੋ, ਇੰਨੀ ਬੇਨਤੀ ਕਰਨੀ ਸੀ ਤੁਹਾਨੂੰ। ਧੰਨਵਾਦ।